ਸੋ ਭੈਣ ਸੁਮਨ ਬਾਲਾ ਜੀ ਪਿੰਡ ਖਹਿੜਾ ਦੋਨਾ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਨੂੰ 2 ਮਹੀਨੇ ਪਹਿਲਾਂ PARALYZE ਹੋ ਗਿਆ ਸੀ ਤੇ ਜਿਸ ਦੇ ਕਾਰਨ ਇਹਨਾਂ ਦੀ ਸੱਜੀ ਸਾਈਡ ਜਿਹੜੀ ਸੀ ਬਿਲਕੁਲ ਰੁਕ ਗਈ ਸੀ। ਇਹਨਾਂ ਨੂੰ ਚੱਕ ਕੇ ਇਸ ਭਵਨ ਦੇ ਵਿੱਚ ਲੈ ਕੇ ਆਉਂਦੇ ਸਨ ਤੇ ਪਿੱਛੇ ਲਟਾ ਦਿੱਤਾ ਜਾਂਦਾ ਸੀ। ਇਹਨਾਂ ਦੇ ਘਰ ਦੇ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਜਦੋਂ ਲੈ ਕੇ ਆਉਂਦੇ ਸਨ ਤਾਂ ਉਹ ਦੱਸਦੇ ਹਨ ਕਿ ਇਹਨਾਂ ਦੇ ਵਾਸਤੇ ਅਸੀਂ ਕਾਫੀ ਇਲਾਜ ਕਰਵਾਇਆ ਪਰ ਇਹਨਾਂ ਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ। ਤਾਂ ਦੱਸਦੇ ਹਨ ਕਿ ਇਹਨਾਂ ਨੂੰ ਜਦੋਂ ਪਿੱਛੇ ਲਟਾ ਦਿੱਤਾ ਜਾਂਦਾ ਸੀ ਤਾਂ ਇਸ ਜਗ੍ਹਾ ਦੇ ਉੱਤੇ ਇਹਨਾਂ ਦੇ ਲਈ ਪ੍ਰਾਰਥਨਾ ਹੁੰਦੀ ਸੀ। ਤਾਂ ਹੁਣ ਇਹ ਭੈਣ ਦੱਸਦੇ ਹਨ ਕਿ ਪੂਰੀ ਤਰ੍ਹਾਂ ਠੀਕ ਹਨ। ਜਿਹੜੇ ਇਹ ਚੱਲ ਵੀ ਨਹੀਂ ਸਕਦੇ ਸਨ, ਹੁਣ ਚੱਲ ਕੇ ਸਾਡੇ ਵਿਚਕਾਰ ਅੱਗੇ ਆਪਣੀ ਗਵਾਹੀ ਦੇਣ ਦੇ ਲਈ ਆਏ ਹਨ, ਜਿਸ ਦੇ ਲਈ ਇਹ ਭੈਣ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਕੁਲਵੰਤ ਕੌਰ ਪਿੰਡ ਸੈਫਲਾਬਾਦ ਤੋਂ। ਇਹ ਭੈਣ ਦੱਸਦੇ ਹਨ ਕਿ ਬੇਟੀ ਦੇ ਵਿਦੇਸ਼ ਜਾਣ ਵਾਸਤੇ 8 ਮਹੀਨਿਆਂ ਤੋਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ, ਪਰ ਕੋਈ ਨਾ ਕੋਈ ਰੁਕਾਵਟ ਪਈ ਜਾਂਦੀ ਸੀ। ਤੇ ਫਿਰ ਇਹਨਾਂ ਨੇ ਇਸ ਪਵਿੱਤਰ ਭਵਨ ਦੇ ਵਿੱਚੋਂ ਪ੍ਰਾਰਥਨਾ ਕਰਵਾਈ ਤਾਂ ਕਹਿੰਦੇ 2 ਹਫ਼ਤੇ ਬਾਅਦ ਹੀ ਬੇਟੀ ਦਾ ਇਟਲੀ ਜਾਣ ਵਾਸਤੇ ਕੰਮ ਬਣ ਗਿਆ ਤੇ ਇਟਲੀ ਦੇ ਵਿੱਚ ਠੀਕ ਠਾਕ ਪਹੁੰਚ ਗਈ। ਇਸ ਕਿਰਪਾ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਭਰਾ ਸਰਵਨ ਸਿੰਘ ਤਲਵੰਡੀ ਰਾਜਪੂਤਾਂ ਤੋਂ। ਇਹ ਭਰਾ ਦੱਸਦੇ ਹਨ ਕਿ ਇਹ ਭਰਾ 12 ਸਾਲਾਂ ਤੋਂ ਦੁਸ਼ਟ ਦੇ ਬੰਧਨ ਵਿੱਚ ਸੀ। ਇਹ ਭਰਾ ਦੱਸਦੇ ਹਨ ਕਿ ਜਦੋਂ ਦੁਸ਼ਟ ਦਾ ਬਹੁਤ ਜ਼ੋਰ ਇਹਨਾਂ ਤੇ ਪੈਂਦਾ ਸੀ ਤੇ ਇਹਨਾਂ ਨੂੰ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਸੀ ਤੇ ਇਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ। ਇਹ 12 ਸਾਲਾਂ ਤੋਂ ਭਰਾ ਬਹੁਤ ਹੀ ਪਰੇਸ਼ਾਨ ਸੀ ਤੇ ਉਸ ਤੋਂ ਵੀ ਵੱਧ ਕੇ ਇਹਨਾਂ ਦੇ ਪਰਿਵਾਰ ਵਾਲੇ ਪਰੇਸ਼ਾਨ ਸੀ। ਇਹਨਾਂ ਦੇ ਪਰਿਵਾਰ ਵਾਲੇ 12 ਸਾਲ ਇਹਨਾਂ ਨੂੰ 40 ਸਿਆਣਿਆਂ ਕੋਲ ਲੈ ਕੇ ਗਏ। ਕਹਿੰਦੇ ਸਿਆਣਿਆਂ ਦੇ ਚੱਕਰ ਦੇ ਵਿੱਚ ਇਹਨਾਂ ਦਾ ਘਰ ਵੀ ਵਿਕ ਗਿਆ, ਪਰ ਇਹ ਭਰਾ ਠੀਕ ਨਾ ਹੋ ਸਕੇ। ਇਹ ਕਹਿੰਦੇ ਸਾਨੂੰ ਪ੍ਰਭੂ ਯਿਸੂ ਮਸੀਹ ਬਾਰੇ ਪਤਾ ਲੱਗਾ ਤੇ ਕਹਿੰਦੇ ਅਸੀਂ ਵਿਸ਼ਵਾਸ ਦੇ ਨਾਲ ਪਵਿੱਤਰ ਭਵਨ ਦੇ ਵਿੱਚ ਜਦੋਂ ਆਏ, ਇਹਨਾਂ ਦੇ ਪਰਿਵਾਰ ਵਾਲੇ ਇਹਨਾਂ ਨੂੰ ਲੈ ਕੇ ਆਏ ਤੇ ਕਹਿੰਦੇ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ 'ਚ ਬਣੇ ਰਹੇ। ਇਹ ਭਰਾ ਕਹਿੰਦੇ ਮੈਂ ਆ ਤੇ ਜਾਂਦਾ ਸੀ, ਪਰ ਕਹਿੰਦੇ ਮੇਰਾ ਜੀਵਨ ਪ੍ਰਭੂ ਦੇ ਵਿੱਚ ਨਹੀਂ ਸੀ ਚੱਲਦਾ। ਕਹਿੰਦੇ ਦੁਨੀਆ ਭਰ ਦੀਆਂ ਸਾਰੀਆਂ ਬੁਰਾਈਆਂ ਕਹਿੰਦੇ ਮੇਰੇ ਵਿੱਚ ਸੀ। ਇਹ ਭਰਾ ਦੱਸਦੇ ਹਨ ਕਿ ਮੈਂ ਪ੍ਰਾਰਥਨਾ ਵੀ ਨਹੀਂ ਸੀ ਕਰਦਾ, ਪਰ ਮੈਂ church ਹਰ ਸੰਡੇ ਆਉਂਦਾ ਸੀ, ਆ ਕੇ ਬਹਿ ਕੇ ਚਲਾ ਜਾਂਦਾ ਸੀ। ਕਹਿੰਦੇ ਇੱਕ ਦਿਨ ਪ੍ਰਚਾਰ ਦੇ ਵਿੱਚ ਕਹਿੰਦੇ ਮੈਂ ਸੁਣਿਆ ਕਿ ਪ੍ਰਾਰਥਨਾ ਸਾਡੇ ਜੀਵਨ ਲਈ ਬਹੁਤ ਜ਼ਰੂਰੀ ਹੈ। ਇਹ ਭਰਾ ਕਹਿੰਦੇ ਉਸ ਤੋਂ ਬਾਅਦ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਇਹ ਕਹਿੰਦੇ ਮੈਂ ਪ੍ਰੇਅਰ ਬੁੱਕ, ਗੋਲਡਨ ਬੁੱਕ ਕਹਿੰਦੇ ਪੜ੍ਹਨੀ ਸ਼ੁਰੂ ਕੀਤੀ। ਕਹਿੰਦੇ ਜਦੋਂ ਮੈਂ ਉਹਨੂੰ ਪੜ੍ਹਦਾ ਸੀ ਤੇ ਮੈਂ ਇਹ ਮਹਿਸੂਸ ਕਰਦਾ ਸੀ ਕਿ ਸੱਚਮੁੱਚ ਇਹਦੇ ਵਿੱਚ ਉਹ ਸਾਰੀਆਂ ਪ੍ਰਾਰਥਨਾਵਾਂ ਹਨ ਜੋ ਮੇਰੇ ਲਈ ਜ਼ਰੂਰੀ ਔਰ ਮੇਰੇ ਜੀਵਨ ਵਿੱਚ ਜ਼ਰੂਰੀ ਹਨ। ਕਹਿੰਦੇ ਮੈਂ ਜਿਵੇਂ ਜਿਵੇਂ ਉਹ ਗੋਲਡਨ ਬੁੱਕ ਪੜ੍ਹਦਾ ਜਾਂਦਾ ਸੀ, ਤਿਵੇਂ ਤਿਵੇਂ ਕਹਿੰਦੇ ਇੱਕ ਇੱਕ ਕਰਕੇ ਹਰ ਬੁਰਾਈ, ਕਹਿੰਦੇ ਜੋ ਦੁਨੀਆ ਭਰ ਦੀਆਂ ਬੁਰਾਈਆਂ ਸੀ, ਉਹ ਇੱਕ ਇੱਕ ਕਰਕੇ ਸਾਰੀਆਂ ਮੇਰੇ ਜੀਵਨ ਵਿੱਚੋਂ ਨਿਕਲ ਗਈਆਂ।
ਇਹ ਭਰਾ ਦੱਸਦੇ ਹਨ ਕਿ ਤੇ ਇਸੇ ਤਰ੍ਹਾਂ ਕਰਦੇ ਕਰਦੇ ਕਹਿੰਦੇ ਪ੍ਰਭੂ ਜੀ ਦੀ ਮੇਰੇ ਤੇ ਕਿਰਪਾ ਹੋਈ ਤੇ 12 ਸਾਲਾਂ ਦੇ ਦੁਸ਼ਟ ਦੇ ਬੰਧਨ ਤੋਂ ਪ੍ਰਭੂ ਜੀ ਨੇ ਇਸ ਭਰਾ ਨੂੰ ਅੱਜ ਆਜ਼ਾਦ ਕਰ ਦਿੱਤਾ ਹੈ। ਕਹਿੰਦੇ ਹੁਣ ਮੇਰਾ ਜੀਵਨ ਬਿਲਕੁਲ ਸਹੀ ਹੈ। ਇਸ ਆਜ਼ਾਦੀ ਵਾਸਤੇ, ਇਸ ਕਿਰਪਾ ਵਾਸਤੇ ਇਹ ਭਰਾ ਔਰ ਇਹਨਾਂ ਦਾ ਪੂਰਾ ਪਰਿਵਾਰ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਭਰਾ ਜਸਪਾਲ ਕੁਮਾਰ, ਰਾਮਪੁਰ ਕਾਲਾ ਸੰਗਿਆ ਤੋਂ। ਇਸ ਭਰਾ ਨੂੰ ਪਿਛਲੇ 25 ਸਾਲਾਂ ਤੋਂ ਸਾਹ ਦੀ ਸਮੱਸਿਆ ਸੀ। ਇਸ ਭਰਾ ਨੇ ਸਾਹ ਦੀ ਬਿਮਾਰੀ ਦੇ ਵਾਸਤੇ ਕਈ ਦਵਾਈਆਂ ਖਾਧੀਆਂ, ਪਰ ਕਿਤੋਂ ਵੀ ਆਰਾਮ ਨਾ ਮਿਲਿਆ। ਜਿੰਨਾ ਚਿਰ ਇਹ ਭਰਾ ਦਵਾਈ ਖਾਂਦੇ ਸਨ, ਉਨੀ ਦੇਰ ਹੀ ਠੀਕ ਰਹਿੰਦੇ ਸਨ। ਇਹ ਭਰਾ ਡੇਲੀ ਕਈ ਗੋਲੀਆਂ ਖਾ ਜਾਂਦੇ ਸਨ। ਇਹ ਭਰਾ ਪਿਛਲੇ 25 ਸਾਲਾਂ ਤੋਂ ਦਵਾਈਆਂ ਖਾ ਕੇ ਬਹੁਤ ਪਰੇਸ਼ਾਨ ਸਨ। ਫਿਰ ਇਸ ਭਰਾ ਨੇ ਪੂਰੇ ਵਿਸ਼ਵਾਸ ਦੇ ਨਾਲ ਇਸ ਪਵਿੱਤਰ ਭਵਨ ਦੇ ਵਿੱਚ ਆਉਣਾ ਸ਼ੁਰੂ ਕੀਤਾ ਤੇ ਵਿਸ਼ਵਾਸ ਦੇ ਨਾਲ ਜਲ ਤੇ ਤੇਲ ਦਾ ਇਸਤੇਮਾਲ ਕਰਦੇ ਰਹੇ। ਇਸ ਦੇ ਨਾਲ ਡੇਲੀ ਪ੍ਰਾਰਥਨਾ ਕਿਤਾਬ ਵੀ ਪੜ੍ਹਦੇ ਰਹੇ, ਤਾਂ ਪ੍ਰਭੂ ਜੀ ਦੀ ਕਿਰਪਾ ਦੇ ਨਾਲ 25 ਸਾਲਾਂ ਦੀ ਸਾਹ ਦੀ ਬਿਮਾਰੀ 2 ਮਹੀਨਿਆਂ ਦੇ ਅੰਦਰ ਹੀ ਇਸ ਭਰਾ ਨੂੰ ਛੱਡ ਕੇ ਚਲੀ ਗਈ ਹੈ। ਇਸ ਕਿਰਪਾ ਦੇ ਵਾਸਤੇ ਇਹ ਭਰਾ ਪ੍ਰਭੂ ਯਿਸੂ ਮਸੀਹ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਭੈਣ ਪ੍ਰੀਤੋ ਜੀ ਨਕੋਦਰ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਨੂੰ 9 ਸਾਲ ਤੋਂ ਸ਼ੂਗਰ ਸੀ, 3 ਸਾਲ ਤੋਂ ਯੂਰਿਕ ਐਸਿਡ ਸੀ ਤੇ 13 ਸਾਲਾਂ ਤੋਂ ਇਹਨਾਂ ਨੂੰ ਬਵਾਸੀਰ ਸੀ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੇ ਪੇਟ ਦੇ ਵਿੱਚ ਇੱਕ ਰਸੌਲੀ ਵੀ ਸੀ, ਜਿਸ ਦੇ ਕਾਰਨ ਇਹਨਾਂ ਦਾ ਪੇਟ ਜਿਹੜਾ ਪੂਰੀ ਤਰ੍ਹਾਂ ਫੁੱਲ ਜਾਂਦਾ ਸੀ। ਇਹ ਦੱਸਦੇ ਹਨ ਕਿ ਇਹਨਾਂ ਨੇ ਬਹੁਤ ਜ਼ਿਆਦਾ ਦਵਾਈ ਖਾਧੀ, ਪਰ ਇਹਨਾਂ ਨੂੰ ਕੋਈ ਵੀ ਆਰਾਮ ਨਹੀਂ ਆਇਆ। ਇਹ ਇਲਾਜ ਕਰਵਾ ਕਰਵਾ ਕੇ ਥੱਕ ਚੁੱਕੇ ਸਨ, ਤਾਂ ਕਿਸੇ ਵਿਸ਼ਵਾਸੀ ਨੇ ਇਹਨਾਂ ਨੂੰ ਇਸ ਭਵਨ ਦੇ ਬਾਰੇ ਦੱਸਿਆ। ਇਹ ਦੱਸਦੇ ਹਨ ਕਿ ਇਹਨਾਂ ਨੂੰ 5 ਮਹੀਨੇ ਹੋ ਗਏ ਹਨ ਇਸ ਭਵਨ ਦੇ ਵਿੱਚ ਆਉਂਦਿਆਂ। ਇਹਨਾਂ ਦੇ ਸਰੀਰ ਦੇ ਵਿੱਚ ਹੁਣ ਕੋਈ ਵੀ ਬਿਮਾਰੀ ਨਹੀਂ ਰਹੀ ਔਰ ਪੂਰੀ ਤਰ੍ਹਾਂ ਇਹਨਾਂ ਨੂੰ ਚੰਗਿਆਈ ਮਿਲ ਚੁੱਕੀ ਹੈ, ਜਿਸ ਦੇ ਲਈ ਇਹ ਭੈਣ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।